ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਜਮਾਤ ਸੱਤਵੀਂ, ਵਿਸ਼ਾ ਸਮਾਜਿਕ ਵਿਗਿਆਨ, ਪਾਠ ਨੰਬਰ ਇੱਕੀ, ਜਨਤਕ ਸੰਚਾਰ ਅਤੇ ਲੋਕਤੰਤਰ, ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਅਭਿਆਸ ਦੇ ਪ੍ਰਸ਼ਨ ਉੱਤਰ। ਪ੍ਰਸ਼ਨ ਨੰਬਰ ਇੱਕ, ਜਨਤਕ ਸੰਚਾਰ ਦੇ ਬਿਜਲਈ ਸਾਧਨਾਂ ਦੇ ਨਾਂ ਲਿਖੋ। ਉੱਤਰ, ਟੈਲੀਵਿਜ਼ਨ, ਕੰਪਿਊਟਰ ਅਤੇ ਰੇਡੀਓ। ਪ੍ਰਸ਼ਨ ਨੰਬਰ ਦੋ, ਸੂਚਨਾ ਜਾਣਕਾਰੀ ਪ੍ਰਾਪਤ ਕਰਨ ਸੰਬੰਧੀ ਅਧਿਕਾਰ ਤੋਂ ਤੁਸੀਂ ਕੀ ਸਮਝਦੇ ਹੋ? ਉੱਤਰ, ਸੂਚਨਾ ਦੇ ਅਧਿਕਾਰ ਰਾਹੀਂ ਸਾਨੂੰ ਉਹ ਸਾਰੀ ਸੂਚਨਾ ਪ੍ਰਾਪਤ ਕਰਨ ਦਾ ਅਧਿਕਾਰ ਪ੍ਰਾਪਤ ਹੋਇਆ ਹੈ ਜਿਸ ਦਾ ਸਾਡੇ 'ਤੇ ਸਿੱਧਾ ਜਾਂ ਅਸਿੱਧੇ ਢੰਗ ਨਾਲ ਪ੍ਰਭਾਵ ਪੈਂਦਾ ਹੈ। ਇਸ ਅਧਿਕਾਰ ਦੀ ਵਰਤੋਂ ਕਰਕੇ ਅਸੀਂ ਸਰਕਾਰੀ ਅਧਿਕਾਰੀਆਂ ਪਾਸੋਂ ਕੋਈ ਵੀ ਸੂਚਨਾ ਪ੍ਰਾਪਤ ਕਰ ਸਕਦੇ ਹਾਂ। ਪ੍ਰਸ਼ਨ ਨੰਬਰ ਤਿੰਨ, ਇਸ਼ਤਿਹਾਰ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਉੱਤਰ, ਇਸ਼ਤਿਹਾਰ ਮੁੱਖ ਤੌਰ 'ਤੇ ਦੋ ਤਰ੍ਹਾਂ ਦੇ ਹੁੰਦੇ ਹਨ। ਨੰਬਰ ਇੱਕ, ਵਪਾਰਿਕ ਇਸ਼ਤਿਹਾਰ। ਨੰਬਰ ਦੋ, ਸਮਾਜਿਕ ਇਸ਼ਤਿਹਾਰ। ਪ੍ਰਸ਼ਨ ਨੰਬਰ ਚਾਰ, ਇਸ਼ਤਿਹਾਰਬਾਜ਼ੀ ਦੇ ਮੁੱਖ ਉਦੇਸ਼ ਕੀ ਹਨ? ਉੱਤਰ, ਨੰਬਰ ਇੱਕ, ਕਿਸੇ ਵਸਤੂ ਦੇ ਉਪਲਬਧ ਹੋਣ ਬਾਰੇ ਵਿੱਚ ਸੂਚਨਾ ਦੇਣਾ। ਨੰਬਰ ਦੋ, ਇਹ ਜਾਣਕਾਰੀ ਦੇਣਾ ਕਿ ਵਸਤੂ ਨੂੰ ਕਿੱਥੋਂ ਖਰੀਦਣਾ ਹੈ ਅਤੇ ਕਿਵੇਂ ਵਰਤੋਂ ਵਿੱਚ ਲਿਆਉਣਾ ਹੈ। ਨੰਬਰ ਤਿੰਨ, ਲੋਕਾਂ ਨੂੰ ਉਤਪਾਦ ਵਸਤੂ ਖਰੀਦਣ ਲਈ ਪ੍ਰੇਰਿਤ ਕਰਨਾ। ਨੰਬਰ ਪੰਜ, ਸਮਾਜਿਕ ਇਸ਼ਤਿਹਾਰ ਤੋਂ ਕੀ ਭਾਵ ਹੈ? ਉੱਤਰ, ਸਮਾਜ ਕਲਿਆਣ ਨਾਲ ਸੰਬੰਧਿਤ ਇਸ਼ਤਿਹਾਰ ਸਮਾਜਿਕ ਇਸ਼ਤਿਹਾਰ ਹੁੰਦੇ ਹਨ। ਇਹ ਇਸ਼ਤਿਹਾਰ ਸਾਨੂੰ ਵੱਖ-ਵੱਖ ਬਿਮਾਰੀਆਂ, ਕੁਦਰਤੀ ਆਫਤਾਂ ਅਤੇ ਸਮਾਜਿਕ ਬੁਰਾਈਆਂ ਪ੍ਰਤੀ ਸੁਚੇਤ ਕਰਦੇ ਹਨ। ਇਹ ਇਸ਼ਤਿਹਾਰ ਰਾਸ਼ਟਰੀ ਏਕਤਾ ਵਧਾਉਂਦੇ ਹਨ। ਸਮਾਜਿਕ ਇਸ਼ਤਿਹਾਰ ਸਮਾਜਿਕ ਬੁਰਾਈਆਂ ਦੂਰ ਕਰਨ ਲਈ ਕਾਫੀ ਲਾਭਦਾਇਕ ਹੁੰਦੇ ਹਨ। ਆੜਾ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਪੰਜਾਹ ਤੋਂ ਸੱਠ ਸ਼ਬਦਾਂ ਵਿੱਚ ਦਿਓ। ਪ੍ਰਸ਼ਨ ਨੰਬਰ ਇੱਕ, ਵਪਾਰਿਕ ਇਸ਼ਤਿਹਾਰਬਾਜ਼ੀ ਵਿੱਚ ਕੀ ਕੁਝ ਹੁੰਦਾ ਹੈ? ਉੱਤਰ, ਵਪਾਰ ਨਾਲ ਸੰਬੰਧਿਤ ਇਸ਼ਤਿਹਾਰਾਂ ਨੂੰ ਵਪਾਰਿਕ ਇਸ਼ਤਿਹਾਰ ਕਿਹਾ ਜਾਂਦਾ ਹੈ। ਵਸਤੂਆਂ ਦਾ ਨਿਰਮਾਣ ਕਰਨ ਵਾਲੇ ਉਤਪਾਦਕ ਨੂੰ ਖਰੀਦਦਾਰਾਂ ਦੀ ਜ਼ਰੂਰਤ ਹੁੰਦੀ ਹੈ। ਇਸ ਲਈ ਉਹ ਇਸ਼ਤਿਹਾਰ ਰਾਹੀਂ ਵਸਤੂਆਂ ਦੇ ਬਾਰੇ ਵਿੱਚ ਖਪਤਕਾਰਾਂ, ਵਸਤੂਆਂ ਦੀ ਵਰਤੋਂ ਕਰਨ ਵਾਲੇ ਨੂੰ ਦੱਸਦਾ ਹੈ। ਇਹਨਾਂ ਵਸਤੂਆਂ ਵਿੱਚ ਮੁੱਖ ਤੌਰ 'ਤੇ ਖਾਣ ਵਾਲੀਆਂ ਚੀਜ਼ਾਂ, ਰਾਸ਼ਨ ਪਾਣੀ, ਕੱਪੜੇ, ਬਿਜਲਈ ਚੀਜ਼ਾਂ ਜਿਵੇਂ ਟੀ ਵੀ, ਫਰਿੱਜ ਆਦਿ ਸ਼ਾਮਲ ਹੁੰਦੇ ਹਨ। ਪ੍ਰਸ਼ਨ ਨੰਬਰ ਦੋ, ਇਸ਼ਤਿਹਾਰਦਾਤਾ ਆਪਣੀਆਂ ਚੀਜ਼ਾਂ ਪ੍ਰਤੀ ਲੋਕਾਂ ਦਾ ਵਤੀਰਾ ਬਦਲਣ ਲਈ ਕਿਹੜੇ-ਕਿਹੜੇ ਢੰਗ ਅਪਣਾਉਂਦੇ ਹਨ? ਉੱਤਰ, ਇਸ਼ਤਿਹਾਰਦਾਤਾ ਹੇਠ ਲਿਖੇ ਢੰਗ ਰਾਹੀਂ ਇਸ਼ਤਿਹਾਰਬਾਜ਼ੀ ਕਰਦੇ ਹਨ। ਨੰਬਰ ਇੱਕ, ਗਲੀਆਂ ਵਿੱਚ ਫੇਰੀ ਲਗਾ ਕੇ। ਨੰਬਰ ਦੋ, ਅਖਬਾਰਾਂ ਅਤੇ ਮੈਗਜ਼ੀਨ ਆਦਿ ਵਿੱਚ ਇਸ਼ਤਿਹਾਰ ਦੇ ਕੇ। ਨੰਬਰ ਤਿੰਨ, ਟੈਲੀਵਿਜ਼ਨ ਅਤੇ ਇੰਟਰਨੈਟ 'ਤੇ ਵਿਗਿਆਪਨ ਦੇ ਕੇ। ਪ੍ਰਸ਼ਨ ਨੰਬਰ ਤਿੰਨ, ਸਰਬਜਨਿਕ ਸੇਵਾਵਾਂ ਨਾਲ ਸੰਬੰਧਿਤ ਦੋ ਵਿਗਿਆਪਨਾਂ ਦੇ ਨਾਂ ਲਿਖੋ। ਉੱਤਰ, ਨੰਬਰ ਇੱਕ, ਪੋਲੀਓ ਦਾ ਖਾਤਮਾ। ਨੰਬਰ ਦੋ, ਕੁਦਰਤੀ ਆਫਤਾਂ। ਪ੍ਰਸ਼ਨ ਨੰਬਰ ਚਾਰ, ਇਸ਼ਤਿਹਾਰਬਾਜ਼ੀ ਸੰਬੰਧੀ ਅਧਿਨਿਯਮਾਂ ਦੀ ਜ਼ਰੂਰਤ ਕਿਉਂ ਹੈ? ਉੱਤਰ, ਇਸ਼ਤਿਹਾਰ ਦੀ ਵਰਤੋਂ ਚੰਗੇ ਅਤੇ ਬੁਰੇ ਦੋਹਾਂ ਢੰਗਾਂ ਨਾਲ ਕੀਤੀ ਜਾ ਸਕਦੀ ਹੈ। ਇਸ਼ਤਿਹਾਰ ਦਾ ਸਮਾਜ 'ਤੇ ਡੂੰਘਾ ਪ੍ਰਭਾਵ ਪੈਂਦਾ ਹੈ। ਇਸ ਲਈ ਇਸ਼ਤਿਹਾਰ ਦੀ ਗਲਤ ਵਰਤੋਂ ਨੂੰ ਰੋਕਣ ਲਈ ਨਿਯਮ ਜ਼ਰੂਰੀ ਹਨ। ਉਦਾਹਰਨ ਵਜੋਂ ਅਮਰੀਕਾ ਵਿੱਚ ਤੰਬਾਕੂ ਦੇ ਇਸ਼ਤਿਹਾਰਾਂ 'ਤੇ ਰੋਕ ਹੈ। ਇਸ ਲਈ ਇਸ਼ਤਿਹਾਰ ਸੰਬੰਧੀ ਨਿਯਮ ਜ਼ਰੂਰੀ ਹਨ ਤਾਂ ਜੋ ਬੁਰੀਆਂ ਚੀਜ਼ਾਂ ਤੋਂ ਬਚਿਆ ਜਾ ਸਕੇ। ਪ੍ਰਸ਼ਨ ਨੰਬਰ ਪੰਜ, ਉਹਨਾਂ ਨੈਤਿਕ ਨਿਯਮਾਂ ਦਾ ਵੇਰਵਾ ਦਿਓ ਜਿਨ੍ਹਾਂ ਨੂੰ ਮੀਡੀਏ ਦੁਆਰਾ ਅਪਣਾਉਣਾ ਜ਼ਰੂਰੀ ਹੈ। ਉੱਤਰ, ਨੰਬਰ ਇੱਕ, ਲੋਕਾਂ ਤੱਕ ਸਹੀ ਤੇ ਸੱਚੀ ਗੱਲ ਪਹੁੰਚਾਉਣਾ। ਨੰਬਰ ਦੋ, ਲੋਕ ਭਲਾਈ ਲਈ ਕੰਮ ਕਰਨਾ। ਨੰਬਰ ਤਿੰਨ, ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨਾ। ਨੰਬਰ ਚਾਰ, ਸਮਾਜਿਕ ਜ਼ਿੰਮੇਵਾਰੀ ਨੂੰ ਸਹੀ ਢੰਗ ਨਾਲ ਨਿਭਾਉਣਾ। ਖਾਲੀ ਥਾਵਾਂ ਭਰੋ। ਨੰਬਰ ਇੱਕ, ਜਨਤਕ ਸੰਚਾਰ ਆਧੁਨਿਕ ਪ੍ਰਣਾਲੀ ਦੇ ਨੁਕਸ ਦੱਸਣ ਲਈ ਇੱਕ ਡੈਸ਼ ਸਾਧਨ ਹੈ। ਉੱਤਰ ਹੈਗਾ ਸ਼ਕਤੀਸ਼ਾਲੀ ਅਤੇ ਸਿੱਧਾ। ਨੰਬਰ ਦੋ, ਜਨਤਕ ਸੰਚਾਰ ਦੀ ਮੁੱਖ ਭੂਮਿਕਾ ਡੈਸ਼ ਪ੍ਰਦਾਨ ਕਰਨਾ ਹੈ। ਉੱਤਰ ਹੈਗਾ ਸਹੀ ਸੂਚਨਾ। ਨੰਬਰ ਤਿੰਨ, ਡੈਸ਼ ਤੋਂ ਭਾਵ ਹੈ ਕਿ ਆਪਣੀਆਂ ਜ਼ਿੰਮੇਵਾਰੀਆਂ ਨੂੰ ਠੀਕ ਤਰ੍ਹਾਂ ਨਿਭਾਉਣਾ। ਉੱਤਰ ਹੈਗਾ ਸਦਾਚਾਰ। ਨੰਬਰ ਚਾਰ, ਇਸ਼ਤਿਹਾਰ ਆਪਣੇ ਡੈਸ਼ ਦੇ ਆਧਾਰ 'ਤੇ ਵੱਖਰੇ ਵੱਖਰੇ ਹਨ। ਉੱਤਰ ਹੈਗਾ ਉਦੇਸ਼। ਨੰਬਰ ਪੰਜ, ਕਿਸੇ ਵਸਤੂ ਦੀ ਡੈਸ਼ ਨੂੰ ਵਧਾਉਣਾ ਇਸ਼ਤਿਹਾਰਬਾਜ਼ੀ ਦਾ ਮੁੱਖ ਉਦੇਸ਼ ਹੈ। ਉੱਤਰ ਹੈਗਾ ਵਿਕਰੀ ਜਾਂ ਮੰਗ। ਨੰਬਰ ਛੇ, ਉਮੀਦਵਾਰਾਂ ਅਤੇ ਰਾਜਨੀਤਿਕ ਦਲਾਂ ਦੇ ਹੱਕ ਵਿੱਚ ਡੈਸ਼ ਇਸ਼ਤਿਹਾਰਬਾਜ਼ੀ ਹੁੰਦੀ ਹੈ। ਉੱਤਰ ਹੈਗਾ ਰਾਜਨੀਤਿਕ। ਬਹੁ ਵਿਕਲਪੀ ਪ੍ਰਸ਼ਨ। ਪ੍ਰਸ਼ਨ ਨੰਬਰ ਇੱਕ, ਜਨਤਕ ਸੰਚਾਰ ਦੇ ਬਿਜਲਈ ਸਾਧਨ ਦਾ ਨਾਂ ਲਿਖੋ। ਨੰਬਰ ਇੱਕ ਅਖਬਾਰ, ਨੰਬਰ ਦੋ ਮੈਗਜ਼ੀਨ, ਨੰਬਰ ਤਿੰਨ ਟੈਲੀਵਿਜ਼ਨ। ਉੱਤਰ ਹੈਗਾ ਨੰਬਰ ਤਿੰਨ ਟੈਲੀਵਿਜ਼ਨ। ਨੰਬਰ ਦੋ, ਇਸ਼ਤਿਹਾਰਬਾਜ਼ੀ ਦੀਆਂ ਮੁੱਖ ਕਿਸਮਾਂ ਕਿੰਨੀਆਂ ਹਨ? ਨੰਬਰ ਇੱਕ ਦੋ, ਨੰਬਰ ਦੋ ਚਾਰ, ਨੰਬਰ ਤਿੰਨ ਛੇ। ਉੱਤਰ ਹੈਗਾ ਨੰਬਰ ਇੱਕ ਦੋ। ਨੰਬਰ ਤਿੰਨ, ਕਿਸੇ ਦੇਸ਼ ਵਿੱਚ ਪ੍ਰੈਸ ਜਾਂ ਛਪਾਈ ਦੇ ਸਾਧਨਾਂ ਨੂੰ ਲੋਕਤੰਤਰ ਦਾ ਚਾਨਣ ਮੁਨਾਰਾ ਕਿਹਾ ਜਾਂਦਾ ਹੈ। ਨੰਬਰ ਇੱਕ ਅਫਗਾਨਿਸਤਾਨ, ਨੰਬਰ ਦੋ ਭਾਰਤ, ਨੰਬਰ ਤਿੰਨ ਚੀਨ। ਉੱਤਰ ਹੈਗਾ ਨੰਬਰ ਦੋ ਭਾਰਤ। ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਨੰਬਰ ਇੱਕ, ਲੋਕਾਂ ਦੇ ਸਮੂਹ ਨੂੰ ਵੱਖ-ਵੱਖ ਢੰਗ ਨਾਲ ਸੰਪਰਕ ਕਰਨ ਨੂੰ ਜਨਤਕ ਸੰਚਾਰ ਕਿਹਾ ਜਾਂਦਾ ਹੈ। ਉੱਤਰ ਹੈਗਾ ਸਹੀ। ਨੰਬਰ ਦੋ, ਪ੍ਰੈਸ ਲੋਕਤੰਤਰ ਦਾ ਚਾਨਣ ਮੁਨਾਰਾ ਹੈ। ਉੱਤਰ ਹੈਗਾ ਸਹੀ। ਨੰਬਰ ਤਿੰਨ, ਇਸ਼ਤਿਹਾਰਬਾਜ਼ੀ ਦੀਆਂ ਮੁੱਖ ਕਿਸਮਾਂ ਵਪਾਰਿਕ ਅਤੇ ਸਮਾਜਿਕ ਇਸ਼ਤਿਹਾਰ ਹਨ। ਉੱਤਰ ਹੈਗਾ ਸਹੀ। ਧੰਨਵਾਦ।